ਅੱਜ ਦੇਖਦੇ ਹਾਂ JHON DEERE tractor ਏਜੰਸੀ 'ਚ ਆਏ ਇਹਨਾਂ ਦੇ ਆਪਾਂ। ਤੇ ਟਰੈਕਟਰ ਵੀ ਫੁੱਲ ਮਾਰਕੀਟ ਆ JHON DEERE ਦੀ। 5210 ਖੜਾ, 5050 ਡੀ ਆ। ਆ ਟੂ ਵੀਲ ਖੜਾ 5210 ਤੇ ਆ ਖੜਾ 5405। ਸਰਵਿਸ ਇਹਨਾਂ ਦੀ ਬਹੁਤ ਵਧੀਆ। ਤੇ ਆ ਹੈਗਾ CRD ਜਾਂ ਟਰੈਕਟਰ ਇਹ 5405 4x4। ਇਹ 63 ਪਾਵਰ ਆ, 63 HP ਆ ਤੇ ਟਰੈਕਟਰ ਤਕੜਾ ਬਹੁਤ ਆ। ਤੇਲ ਖਰਚਾ ਇਹਦਾ ਦੂਜੇ ਨਾਲੋਂ 25% ਕਹਿੰਦੇ ਘੱਟ ਆ। 16 ਦੇ ਟਾਇਰਾਂ 'ਚ ਇਹ। ਬਾਕੀ ਥਾਂ ਥੂੰ ਇਹਦੇ ਬਹੁਤ ਖੁੱਲ੍ਹਾ ਥਾਂ, ਟਾਇਰ ਤਾਨ ਬਹੁਤ ਖੁੱਲ੍ਹੇ ਆ। ਰੇਟ ਨਹੀਂ ਦੱਸ ਸਕਦੇ ਉਹ ਕਹਿੰਦੇ ਅਸੀਂ, ਅੱਡੋ ਅੱਡੀ ਏਜੰਸੀਆਂ ਦਾ ਹਿਸਾਬ ਕਿਤਾਬ ਹੁੰਦਾ, ਉਹ ਫੋਨ 'ਤੇ ਗੱਲਬਾਤ ਕਰਕੇ ਤੇ ਰੇਟ ਦਾ ਪਤਾ ਕਰ ਸਕਦੇ ਆ। ਆਹ ਖੜਾ 5210 ਟੂ ਵੀਲ, ਇਹ 50 HP ਆ, 50 ਹਾਰਸ ਪਾਵਰ ਆ। ਖੁੱਲ੍ਹਾ ਟਰੈਕਟਰ ਵੀ ਬਹੁਤ ਆ, ਟਰੈਕਟਰ ਸਾਰੇ ਹੀ ਖੁੱਲ੍ਹੇ ਇਹਨਾਂ ਦੇ, ਸੀਟ 'ਤੇ ਬਹਿਣ ਬੂਹਣ ਨੂੰ। ਮਾਈਕੋ ਪੰਪ ਆ ਇਹਦਾ। ਤੇਲ ਦਾ ਖਰਚਾ ਇਹਦਾ ਵੀ ਬਹੁਤ ਘੱਟ ਆ। ਇਹ 16 ਦੇ ਟਾਇਰਾਂ 'ਚ ਹੈ ਜੀ। ਇਹਦੀ ਵੀ ਮਾਰਕੀਟ ਬਹੁਤ ਜ਼ਿਆਦਾ ਆ ਇਸ ਟਾਈਮ। ਬਾਕੀ ਮੌਕੇ 'ਤੇ ਛੋੜ ਵੀ ਕਰ ਦਿੰਦੇ ਆ। ਇਹਦਾ ਵੀ ਰੇਟ ਫੋਨ 'ਤੇ ਗੱਲ ਕਰਕੇ ਜਾਣੀ ਦੱਸ ਦੇਣਗੇ ਇਹ, ਐਂ ਨਹੀਂ ਦੱਸ ਸਕਦੇ ਵੀਡੀਓ 'ਚ। ਆਹ ਫੋਰ ਵੀਲ ਆ ਗਿਆ ਇਹ 5210। ਇਹ ਵੀ ਟਰੈਕਟਰ ਬਹੁਤ ਚੱਲਿਆ, ਫੋਰ ਵੀਲ 'ਚ ਬਹੁਤ ਟਰੈਕਟਰ ਵਿਕਿਆ ਹੁਣ ਇਹ।
ਸੋਹਣਾ ਵੀ ਲੱਗਦਾ ਪੂਰਾ ਵੱਡੇ ਟਾਇਰਾਂ 'ਚ, ਮੂਹਰਲਿਆਂ 'ਚ 4x4। ਇਹ 4 ਸਪੀਡ ਟਰੈਕਟਰ ਆ, ਇਹ 4 ਸਪੀਡਾਂ 'ਚ ਆ। ਆਹ 50 50 ਡੀ ਆ, 50 HP ਆ ਇਹਦੀ, 50 ਹਾਰਸ ਪਾਵਰ ਆ, 3 ਸਪੀਡ ਟਰੈਕਟਰ ਆ ਇਹ। ਆਲੂਆਂ ਵਾਸਤੇ ਬਹੁਤ ਕਾਮਯਾਬ ਆ, ਸਪੈਸ਼ਲ ਆਲੂਆਂ ਵਾਲਾ ਕੰਮ ਇਹ ਪੂਰਾ ਕਾਮਯਾਬ ਆ ਆਲੂਆਂ ਦੇ ਕੰਮ 'ਚ। 14 ਦੇ ਟਾਇਰਾਂ 'ਚ ਆ। ਹਾਂ, ਇਹਦੇ ਵੀ ਬਹੁਤ ਖੁੱਲ੍ਹਾ ਬਹਿਣ ਨੂੰ, ਟਾਇਰ ਪੂਰਦਾਨ ਬਹੁਤ ਖੁੱਲ੍ਹੇ ਆ। ਆਹ ਪੁਰਾਣਾ ਖੜਾ ਟਰੈਕਟਰ ਇਹਨਾਂ ਕੋਲ 50 50 ਡੀ, ਇਹ ਵਿਕਾਊ ਆ। ਟਾਇਰ ਟੂਰ ਇਹਦੇ ਵੀ ਚੰਗੇ ਆ। ਇਹ ਵੀ ਫੋਨ ਤੇ ਦੱਸ ਦੇਣਗੇ ਰੇਟ ਇਹਦਾ। ਟਾਇਰ ਬਹੁਤ ਚੰਗੇ ਆ, ਡੈਕ ਲੱਗਾ, ਛਤਰੀ ਛੁਤਰੀ ਲੱਗੀ ਆ। ਮੂਹਰਲੇ ਟਾਇਰ ਥੋੜ੍ਹੇ ਘਸੇ ਆ, ਵੇਟ ਵੀ ਲੱਗੇ ਆ। ਆਹ ਸਵਰਾਜ ਖੜਾ 855, ਇਹਦੇ ਵੀ ਟਾਇਰ ਪੂਰੇ ਚੰਗੇ ਹੈਗੇ, 70 ਪੈਸੇ ਟਾਇਰ। ਟਰੈਕਟਰ ਸਾਫ ਆ ਪੂਰਾ ਇਹ ਵੀ। ਆ 65 22 ਖੜਾ, ਇਹਦੇ ਟਾਇਰ ਹੈਗੇ ਅੱਧੇ ਕੁ। ਟਰੈਕਟਰ ਇਹ ਵੀ ਪੂਰਾ ਸਾਫ ਆ, ਮੂਹਰਲੇ ਟਾਇਰ ਵੀ ਅੱਧੇ ਕੁ ਹੈਗੇ ਆ। ਛਤਰੀ ਲੱਗੀ ਪੂਰੀ ਵਧੀਆ, ਟਰੈਕਟਰ ਸਾਫ ਆ ਵੀ। ਸਰਵਿਸ ਸਰਵਿਸ ਪੂਰੀ ਵਧੀਆ ਇਹਨਾਂ ਦੀ, ਗੱਲ ਸੁਣਦੇ ਆ ਬੰਦੇ, ਮਗਰ ਵੀ ਆਉਂਦੇ ਆ। ਬਾਕੀ ਦੂਜੀ ਫੁੱਲ ਵੀਡੀਓ ਪਾਵਾਂਗੇ ਇਹਨੇ ਥੋੜ੍ਹੇ ਦਿਨਾਂ ਤੱਕ। ਅੱਜ ਬੰਦਾ ਹੈ ਨਹੀਂ ਸੀ ਕੋਈ ਇਹਨਾਂ ਦਾ, ਪੂਰੀ ਜਾਣਕਾਰੀ ਦੇਣਗੇ ਫਿਰ ਉਦਣ ਸਾਰਾ ਕੁਝ ਪੁੱਛ ਕੇ ਕੱਲੀ ਕੱਲੀ ਗੱਲ ਦੱਸਣਗੇ ਟਰੈਕਟਰਾਂ ਦੀ। ਅੱਜ ਬੰਦਾ ਹੈ ਨਹੀਂ ਸੀ ਇਹਨਾਂ ਦਾ ਦੱਸਣ ਵਾਲਾ, ਤਾਂ ਕਰਕੇ ਜਿਹੜੀ ਮਾੜੀ ਮੋਟੀ ਹਿਸਾਬ ਦੇ ਨਾਲ ਪਾਉਣ ਲੱਗਿਆ ਆਪਦੇ ਵੱਲੋਂ। ਦੁਬਾਰਾ ਪਾਵਾਂਗੇ ਇਹਨਾਂ ਦੀ ਫੁੱਲ ਵੀਡੀਓ ਕਿਸੇ ਦਿਨ, ਫਿਰ ਬਰੀਕੀ ਸਾਰੀਆਂ ਗੱਲਾਂ ਦੱਸਣਗੇ ਟਰੈਕਟਰਾਂ ਦੀਆਂ।